ਨੂੰ ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੁਸੀਂ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਫਲਾਵਰ ਬਹੁਤ ਹੀ ਸਿੰਪਲ ਜਿਹਾ ਫਲਾਵਰ ਹੈ ਇਹ, ਵੀ ਇਹਦੇ ਨਾਲ ਤੁਸੀਂ ਆਪਦਾ ਸੂਟ ਡਿਜ਼ਾਈਨ ਕਰ ਸਕਦੇ ਹੋ। ਮੈਂ ਲਾਸਟ 'ਤੇ ਤੁਹਾਨੂੰ ਪੂਰੀ ਪਿਕ ਸੈਂਡ ਦਿਖਾ ਦੂੰਗੀ ਨਾ ਸੂਟ ਦੀ, ਪੂਰੀ ਪਿਕ ਬਣਾ ਕੇ ਇੱਕ ਲਗਾ ਦੂੰਗੀ ਸਾਈਡ 'ਤੇ ਵੀ ਕਿੱਦਾਂ ਦਾ ਬਣਿਆ ਇਹ। ਬਹੁਤ ਜਿਹੜਾ ਸੋਹਣਾ ਬਣਦਾ ਇਹ ਅਤੇ ਸਿੰਪਲ ਜਿਹਾ ਹੀ ਹੈਗਾ। ਅਤੇ ਇਹਦਾ ਮੈਂ ਤੁਹਾਨੂੰ ਟਰੇਸ ਬਣਾਉਣਾ ਦੱਸਿਆ ਸੀਗਾ। ਹੁਣ ਆਪਾਂ ਇਹਨੂੰ ਪੇਂਟ ਕਰਨਾ ਮੈਂ ਤੁਹਾਨੂੰ ਦੱਸਦੀ ਹੈਗੀ। ਪਹਿਲਾਂ ਪਹਿਲਾਂ ਆਪਾਂ ਕੀ ਕਰਨਾ ਹੈ, ਕੈਪ ਦੇ ਵਿੱਚ ਲੈ ਲੈਣਾ ਗਾ ਕਲਰ ਅਤੇ ਉਹਦੇ ਵਿੱਚ ਨਾ ਆਪਾਂ ਇੱਕ ਜਾਂ ਦੋ ਡਰੋਪ ਆ ਜਿਹੜੀਆਂ ਉਹ ਵਾਟਰ ਮਿਕਸ ਕਰਨਾ। ਮਹਿਰੂਨ ਕਲਰ ਹੈ, ਇਹਦੇ ਵਿੱਚ ਮੈਂ ਪਾਣੀ ਮਿਕਸ ਕੀਤਾ ਇੱਕ ਜਾਂ ਦੋ ਬਸ ਬੂੰਦਾਂ ਇੰਨਾ ਕੀ, ਠੀਕ ਹੈ। ਅਤੇ ਉਦੋਂ ਬਾਅਦ ਆਪਾਂ ਇਹਦੇ 'ਤੇ ਕਰਨਾ, ਇਹ ਫੈਬਰਿਕ ਹੈਗਾ ਗਾ ਸਿਲਕ, ਪੇਪਰ ਸਿਲਕ ਜੀ ਹੈ। ਅਤੇ ਇਸ ਤਰ੍ਹਾਂ ਦੇ ਸੂਟ ਹੁੰਦੇ ਨੇ ਜਿਹੜੇ ਬਹੁਤ ਸੋਹਣੇ, ਸ਼ਾਈਨ ਜਿਹੀ ਪੈਂਦੀ ਹੈ ਇਹਦੇ 'ਚ। ਪਾਰਟੀ ਵੇਅਰ ਸੂਟ ਬਣਾ ਸਕਦੇ ਹਾਂ ਆਪਾਂ ਇਹਨੂੰ ਪੇਂਟ ਵਿਦ hand work ਕਰਕੇ। ਮੈਂ ਤੁਹਾਨੂੰ ਇਹਦੇ 'ਚ ਹੈਂਡ ਵਰਕ ਵੀ ਕਰਨਾ ਦੱਸੂੰਗੀ ਅੱਜ ਵੀ ਆਪਾਂ ਕਿੱਦਾਂ ਕਰਨਾ ਗਾ ਪੇਂਟ ਤੋਂ ਬਾਅਦ, ਠੀਕ ਹੈ। ਤਾਂ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਪਲੀਜ਼। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਹ ਵਾਲੇ ਤੁਹਾਨੂੰ ਸਿਖਾਏ ਹੋਏ ਨੇ ਪਹਿਲਾਂ, ਨਾਰਮਲੀ ਫੁੱਲ ਹੈ ਜਿਹੜਾ ਇਹਦਾ ਟਰੇਸ ਆ, ਮੈਂ ਉਹਦੀ ਵੀਡੀਓ ਪਹਿਲਾਂ ਪਾਤੀ ਸੀਗੀ ਕੱਲ੍ਹ ਕਿਵੇਂ ਲਾਉਣਾ ਗਾ। ਤੁਸੀਂ ਟਰੇਸ ਵਾਲੀ ਵੀਡੀਓ ਵੀ ਦੇਖ ਸਕਦੇ ਹੋ, ਇਹਦੀ ਮੈਂ ਵੀਡੀਓ ਪਾਈ ਹੋਈ ਹੈ, ਪਿਛਲੀ ਵੀਡੀਓ ਜਿਹੜੀ ਇਸ ਤੋਂ ਪਹਿਲਾਂ ਪਾਈ ਸੀ, ਠੀਕ ਹੈ। ਅਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ ਤਾਂ ਵੇਖ ਲਿਓ ਪਹਿਲਾਂ, ਫਿਰ ਉਸ ਤੋਂ ਬਾਅਦ ਆਹ ਵਾਲੀ ਦੇਖਿਓ। ਤੁਸੀਂ ਟਰਾਈ ਕਰਿਓ ਇੱਕ ਵਾਰ ਸੂਟ, ਅਤੇ ਬਹੁਤ ਹੀ ਸਿੰਪਲ ਆ। ਜੋ ਜੋ ਅੱਜ ਤੱਕ ਮੈਂ ਤੁਹਾਨੂੰ ਸਿਖਾਇਆ ਇੰਨਾ ਕਾਫੀ ਹੈ ਇਹ ਸੂਟ ਬਣਾਉਣ ਲਈ, ਠੀਕ ਹੈ। ਤੁਸੀਂ ਇਹਦੀ ਫਾਈਨਲ ਲੁੱਕ ਚੈੱਕ ਕਰਿਓ। ਡਿਜ਼ਾਈਨ ਬਣਾ ਕੇ ਬਸ ਸਿੰਪਲੀ ਉਹਦੇ 'ਚ ਕਲਰ ਹੀ ਲਗਾਉਣਾ ਆਪਾਂ, ਠੀਕ ਹੈ, ਹੋਰ ਕੁਛ ਨਹੀਂ ਕਰਨਾ ਹੈਗਾ ਇਹਦੇ 'ਚ। ਇਸ ਤਰ੍ਹਾਂ ਡਰੈਨ ਡਿਜ਼ਾਈਨ ਦੇ ਹਿਸਾਬ ਨਾਲ ਕਲਰ ਲਗਾਉਣਾ ਹੈ। ਕਲਰ ਦੇ ਵਿੱਚ ਪਾਣੀ ਮਿਕਸ ਕਰਨਾ ਜ਼ਰੂਰੀ ਹੈ, ਕਿਉਂਕਿ ਸਿਲਕ ਹੁੰਦੀ ਜਿਹੜੀ ਤੇ ਹਾਰਡ ਕਲਰ ਨਾਲ ਨਾ ਫਲਾਵਰ ਹਾਰਡ ਹੋ ਜਾਂਦੇ ਆ। ਆਪਾਂ ਹਾਰਡ ਨਹੀਂ ਬਣਾਉਣੇ, ਸੋਫਟ ਜਿਹਾ ਫਲਾਵਰ ਬਣਾਵਾਂਗੇ ਆਪਾਂ ਵੀ ਜਿਹੜਾ ਸੋਫਟ ਰਵੇ ਕੱਪੜੇ 'ਤੇ, ਜ਼ਿਆਦਾ ਹਾਰਡ ਨਾ ਹੋਵੇ, ਠੀਕ ਹੈ। ਮੈਂ ਇਹਦੇ ਤਿੰਨ ਕਲਰ ਲੈਤੇ ਆ, ਮਹਿਰੂਨ, ਡਾਰਕ ਪੀਚ ਅਤੇ ਆਹ ਵਾਲਾ ਫਰੋਜੀ, ਠੀਕ ਹੈ। ਹੁਣ ਆਪਾਂ ਇਹਦੀਆਂ ਪੱਤੀਆਂ ਬਣਾਵਾਂਗੇ। ਪੱਤੀਆਂ ਬਣਾਉਣ ਲਈ ਆਪਾਂ ਆਹ ਵਾਲਾ ਲੈਤਾ ਹੈਗਾ parrot colour, green, light green, shade number ਹੈਗਾ ਗਾ ਇਹ ਟਵੈਲਵ, ਠੀਕ ਹੈ।
ਪੱਤੀਆਂ ਵੀ ਵੈਸੇ ਮੈਂ ਤੁਹਾਨੂੰ ਸਿਖਾ ਰੱਖੀਆਂ ਨੇ, ਉਹੀ ਨੇ, ਤੇ ਅੱਜ ਮੈਂ ਤੁਹਾਨੂੰ ਦੁਬਾਰਾ ਵੀ ਬਣਾਉਣੀ ਦੱਸ ਦਿੰਦੀ ਹਾਂ। ਪਾਣੀ ਲਵਾਂਗੇ ਆਪਾਂ, ਦੇਖੋ ਇੱਕ ਇੱਕ ਤੋਂ ਦੋ ਡਰੋਪਸ ਕਲਰ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਆਹ ਵਾਲੀ ਪੱਤੀ ਬਣਾਉਣੀ ਹੈ ਤੁਸੀਂ ਇੱਦਾਂ, ਠੀਕ ਹੈ। ਕਲਰ ਵੀ ਇਹ 'ਤੇ ਬਹੁਤ ਘੱਟ ਯੂ ਮਤਲਬ ਖਰਾਬ ਨਹੀਂ ਹੁੰਦਾ ਹੈਗਾ ਗਾ, ਬਹੁਤ ਘੱਟ ਕਲਰ ਯੂਜ਼ ਹੁੰਦਾ ਇਹਦੇ 'ਤੇ, ਬਹੁਤ ਹੀ ਘੱਟ, ਠੀਕ ਹੈ। ਦੇਖੋ ਜੀ, ਉਸ ਤੋਂ ਬਾਅਦ ਮੈਂ ਆਹ ਵਾਲੀ ਪੱਤੀ ਜਿਹੜੀ ਬਣਾ ਰਹੀ ਹਾਂ, ਇਹਦੇ ਤੁਸੀਂ ਜ਼ਿਆਦਾ ਪਾਣੀ ਵੀ ਨਹੀਂ ਲਗਾਉਣਾ ਵੀ ਤੁਹਾਡਾ ਪਾਣੀ ਜਿਹੜਾ ਫੈਲ ਜੇ, ਇੱਕ ਜਾਂ ਦੋ ਡਰੋਪਸ ਹੀ ਲਗਾਉਣੀਆਂ ਨੇ, ਠੀਕ ਹੈ। ਜੇ ਜ਼ਿਆਦਾ ਪਾਣੀ ਲਗਾਵਾਂਗੇ ਤਾਂ ਇਹ ਨਾ ਫੈਲ ਜਾਂਦਾ ਹੁੰਦਾ ਕਈ ਵਾਰ। ਜਿਵੇਂ ਲਾਈਟ ਕਲਰਾਂ ਦੇ ਉੱਤੇ ਜਿਹੜਾ ਇਹ ਪੇਂਟ ਆ ਤੁਸੀਂ ਕਰੋਗੇ, ਬਹੁਤ ਹੀ ਸੋਹਣਾ ਲੱਗਦਾ ਲਾਈਟ ਕਲਰ 'ਤੇ, ਠੀਕ ਹੈ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿਚਾਲੇ ਜਿਹੜੇ ਡੋਟਸ ਲਗਾਉਣੇ ਨੇ, ਉਹਦੇ ਲਈ ਮੈਂ ਆਹ ਪੇਸਟਲ ਕਲਰ ਲੈਤਾ ਹੈਗਾ ਪਿੰਕ, ਤੇ ਇਹਦੇ ਨਾਲ ਆਪਾਂ ਵਿਚਾਲੇ ਜਿਹੜੇ ਡਰੋਪ ਡੋਟਸ ਆ ਜਿਹੜੇ ਉਹ ਲਗਾਵਾਂਗੇ। ਬਰੱਸ਼ ਦੀ ਬੈਕ ਸਾਈਡ ਆ ਜਿਹੜੀ, ਇਸ ਤਰ੍ਹਾਂ ਬੈਕ ਸਾਈਡ ਨਾਲ, ਠੀਕ ਹੈ। ਤੁਸੀਂ ਰਾਊਂਡ ਬਰੱਸ਼ ਵੀ ਯੂਜ਼ ਕਰ ਸਕਦੇ ਹੋ ਇਹਦੇ 'ਚ, ਤੇ ਬੈਕ ਸਾਈਡ ਨਾਲ ਵੀ ਬਹੁਤ ਸੋਹਣੇ ਜਿਹੜੇ ਡੋਟਸ ਆ ਉਹ ਬਣ ਜਾਂਦੇ ਆ। ਓਕੇ ਜੀ, ਹੁਣ ਜਦੋਂ ਥੋੜ੍ਹਾ ਜਿਹਾ ਡਰਾਈ ਹੋ ਗਿਆ, ਇਹਦੇ 'ਤੇ ਆਪਾਂ ਲਗਾਵਾਂਗੇ ਗੋਲਡਨ ਕਲਰ ਦੀ ਆਊਟਲਾਈਨਰ ਕਰਾਂਗੇ, ਠੀਕ ਹੈ। ਆਊਟਲਾਈਨ ਕਰਾਂਗੇ ਇਹਦੇ 'ਤੇ ਆਪਾਂ ਗੋਲਡਨ ਕਲਰ ਨਾਲ। ਉਹਦੇ ਲਈ ਆਪਾਂ ਆਹ ਵਾਲੀ ਲੈਤੀ ਹੈਗੀ ਟਿਊਬ, ਥ੍ਰੀ ਡੀ ਆਊਟਲਾਈਨਰ ਹੁੰਦੀਆਂ ਨੇਗੀਆਂ ਇਹ, ਅਤੇ ਤੁਹਾਨੂੰ ਬਾਜ਼ਾਰ 'ਚੋਂ ਮਿਲ ਜਾਂਦੀ ਹੈ ਵੀਹ ਪੱਚੀ ਰੁਪਏ ਦੀ। ਇਹਦੇ ਨਾਲ ਬਹੁਤ ਸੋਹਣੀ ਆਊਟਲਾਈਨਰ ਹੁੰਦੀ ਹੈਗੀ।
ਇਹ ਅਲੱਗ-ਅਲੱਗ ਕਲਰਾਂ 'ਚ ਆਉਂਦੀਆਂ ਨੇ, ਜਿਵੇਂ ਤੁਸੀਂ ਕੋਈ ਵੀ ਕਲਰ ਲੈਣਾ, ਗੋਲਡਨ, ਸਿਲਵਰ, ਰੈੱਡ, ਪਿੰਕ, ਕੋਈ ਵੀ ਕਲਰ, ਮਤਲਬ ਯੈਲੋ, ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਆਪਾਂ ਗੋਲਡਨ ਲਿਆ ਗਾ, ਗੋਲਡਨ ਆਊਟਲਾਈਨਰ ਕਰਾਂਗੇ। ਇਹਦਾ ਕੈਪ ਉਤਾਰ ਦਾਂਗੇ ਪਹਿਲਾਂ। ਇੱਕ ਵਾਰੀ ਇਹ ਬੰਦ ਹੋਈ ਪਈ ਹੈ ਮੂਹਰੋਂ, ਕਿਉਂਕਿ ਮੈਂ ਰਾਤ ਦੀ ਯੂਜ਼ ਕੀਤੀ ਹੈ, ਸੁੱਕ ਜਾਂਦੀ ਹੈ ਇਹ ਥੋੜ੍ਹੀ ਜਿਹੀ। ਮੈਂ ਮੂਹਰੋਂ ਸਹੀ ਕਰ ਲਾਂ ਇਹਨੂੰ, ਠੀਕ ਹੈ। ਆਊਟਲਾਈਨ ਕਰਨ ਲਈ ਤੁਸੀਂ ਨਾ ਇੱਥੋਂ ਇਸ ਤਰ੍ਹਾਂ ਫੈਬਰਿਕ ਦੇ ਨਾਲ ਲਗਾ ਦਿਓ ਇਹਨੂੰ, ਫਿਰ ਜ਼ਿਆਦਾ ਸਫਾਈ ਆਉਂਦੀ ਹੈ। ਜੇ ਤੁਸੀਂ ਉੱਪਰ ਚੱਕ ਕੇ ਲਗਾਓਗੇ ਤਾਂ ਜ਼ਿਆਦਾ ਲੱਗ ਜਾਂਦੀ ਹੈ। ਫੈਬਰਿਕ ਦੇ ਉੱਪਰ ਰੱਖ ਕੇ ਇਸ ਤਰ੍ਹਾਂ, ਠੀਕ ਹੈ। ਉੱਚੀ ਚੱਕ ਕੇ ਨਾ ਲਗਾਇਓ, ਫਿਰ ਜ਼ਿਆਦਾ ਲੱਗ ਜਾਂਦੀ ਹੈ। ਜਿਵੇਂ ਉੱਚੀ ਚੱਕ ਕੇ ਲਗਾਵਾਂਗੇ ਜ਼ਿਆਦਾ ਲੱਗਦੀ ਹੈ। ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਲਗਾਉਣੀ ਹੈ ਤੁਸੀਂ ਫੁੱਲ ਹੈ ਜਿਹੜਾ ਉਹਦੀ ਸ਼ੇਪ ਦੇ ਹਿਸਾਬ ਨਾਲ। ਜਦੋਂ ਆਊਟਲਾਈਨ ਸੁੱਕ ਗਿਆ, ਉਸ ਤੋਂ ਬਾਅਦ ਆਪਾਂ ਪੂਰਾ ਫੁੱਲ ਜਮਾਂ ਸੁੱਕ ਗਿਆ, ਐਨ ਡਰਾਈ ਹੋ ਗਿਆ ਨਾ, ਉਸ ਤੋਂ ਬਾਅਦ ਆਪਾਂ ਇਹਦੇ 'ਤੇ ਕਰਾਂਗੇ hand work, ਠੀਕ ਹੈ। ਪੱਤੀਆਂ 'ਤੇ ਵੀ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ, ਠੀਕ ਹੈ ਜੀ। ਪੂਰਾ ਫਲਾਵਰ ਆਪਾਂ ਜਿਹੜਾ ਆਊਟਲਾਈਨ ਕਰਤਾ, ਹੁਣ ਆਪਾਂ ਇਹਨੂੰ ਡਰਾਈ ਹੋਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਕਰਾਂਗੇ hand work, ਠੀਕ ਹੈ। ਹੈਂਡ ਵਰਕ ਲਈ ਤੁਸੀਂ ਕੀ ਕੀ ਯੂਜ਼ ਕਰਨਾ ਗਾ? ਇੱਕ ਤਾਂ ਆਹ ਵਾਲੇ ਮੋਤੀ ਲੈਤੇ ਆ ਮੈਂ, ਗੋਲਡਨ ਕਲਰ ਦੀ ਰੀਲ, ਜਾਂ ਤੁਸੀਂ ਸੂਟ ਨਾਲ ਦੀ ਵੀ ਲੈ ਸਕਦੇ ਹੋ ਰੀਲ, ਅਤੇ ਮੋਤੀ ਅਤੇ ਇੱਕ ਛਿੱਪੀਆਂ ਦਾ, ਛਿੱਪੀਆਂ ਲੈਤੀਆਂ ਨੇ, ਮੈਂ ਤੁਹਾਨੂੰ ਦਿਖਾਉਣੀ ਆ।
ਇੱਕ ਆਪਾਂ ਨੂੰ ਬਰੀਕ ਸੂਈ ਲੈਣੀ ਆ, ਤਰਪਾਈ ਵਾਲੀ ਤੋਂ ਥੋੜ੍ਹੀ ਜਿਹੀ ਬਰੀਕ ਹੁੰਦੀ ਜਿਹੜੀ। ਛਿੱਪੀਆਂ ਲੈਣੀਆਂ ਨੇ ਆਪਾਂ, ਛੋਟੀਆਂ ਵੱਡੀਆਂ ਹੈ ਨਾ, ਤੁਹਾ ਆਪਦੀ ਚੋਇਸ ਦੀਆਂ ਫੁੱਲ ਦੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋਗੇ। ਅਤੇ ਇੱਕ ਆਹ ਵਾਲੀਆਂ ਕੱਟ ਦਾਣਾ ਲੈਣਾ ਆਪਾਂ ਵੱਡਾ, ਠੀਕ ਹੈ। ਇਹਦੇ ਨਾਲ ਆਪਾਂ ਇਹਨੂੰ ਫਲਾਵਰ ਨੂੰ ਡੈਕੋਰੇਟ ਕਰਾਂਗੇ। ਕਿਵੇਂ ਕਰਨਾ ਮੈਂ ਤੁਹਾਨੂੰ ਦੱਸਦੀ ਹਾਂ। ਸੁੱਕ ਇਹਨੂੰ ਸੁੱਕ ਜਾਣ ਦਿਓ, ਮਤਲਬ ਡਰਾਈ ਹੋ ਜਾਣ ਦਿਓ ਚੰਗੀ ਤਰ੍ਹਾਂ। ਮੈਂ ਤੁਹਾਨੂੰ ਇੱਕ ਪੱਤੀ ਕਰਕੇ ਦਿਖਾਉਂਗੀ। ਪਹਿਲਾਂ ਤੁਸੀਂ ਸੂਈ ਦੇ ਵਿੱਚ ਧਾਗਾ ਪਾਉਣਾ ਹੈਗਾ, ਇੱਕ ਜਾਂ ਦੋ ਲੜਾ ਪਾ ਲਿਓ, ਤਿੰਨ ਲੜਾ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਪਹਿਲਾਂ ਇੱਥੇ ਮੋਤੀ ਲਗਾਉਣੇ ਨੇਗੇ ਇਸ ਤਰ੍ਹਾਂ, ਦੋ ਮੋਤੀ, ਤਿੰਨ ਮੋਤੀ ਲੱਗਣਗੇ ਇਹਦੇ 'ਚ। ਦੋ ਤੁਸੀਂ ਇੱਕ ਵਾਰ ਪਾਉਣੇ ਆ ਅਤੇ ਇੱਕ ਤੁਸੀਂ ਸਿੰਗਲ ਪਾਉਣਾ ਇੱਕ ਵਾਰ, ਠੀਕ ਹੈ।
ਇਸ ਤਰ੍ਹਾਂ। ਜਿਹਨੂੰ ਥੋੜ੍ਹੀ ਬਹੁਤ ਵੀ painting ਆਉਂਦੀ ਹੈ ਨਾ, ਉਹ ਵੀ ਬਣਾ ਲੂਗਾ, ਬਹੁਤ ਹੀ ਆਸਾਨ ਹੈ। ਵਰਕ ਵੀ ਆਸਾਨ ਹੈ ਤੇ ਜਿਹੜਾ ਆਪਾਂ ਪੇਂਟ ਕੀਤਾ ਉਹ ਵੀ। ਤੇ ਆਹ ਵਾਲਾ ਜਿਹੜਾ ਨੀਡਲ ਵਰਕ ਸੂਈ ਵਾਲਾ ਕਰ ਰਹੇ ਹਾਂ। ਇਸ ਤੋਂ ਬਾਅਦ ਆਪਾਂ ਇਹਦੇ 'ਚ ਦੋ ਕੱਟ ਦਾਣੇ ਲੈਣੇ ਆ, ਇੱਕ ਵੀ ਲੈ ਸਕਦੇ ਹੋ, ਦੋ ਵੀ ਲੈ ਸਕਦੇ ਹੋ, ਜਾਂ ਫਿਰ ਤੁਸੀਂ ਦਬਕਾ ਵਗੈਰਾ ਵੀ ਯੂਜ਼ ਕਰ ਸਕਦੇ ਹੋ ਇਹਦੇ 'ਚ। ਸੂਈ 'ਚ ਦੋ ਕੱਟ ਦਾਣੇ ਲੈਤੇ, ਇਹਦੇ ਮੂਹਰੇ ਆਪਾਂ ਛਿੱਪੀ ਲਗਾਵਾਂਗੇ ਇੱਕ, ਠੀਕ ਹੈ। ਇੱਥੇ ਇਸ ਤਰ੍ਹਾਂ ਇਹਨੂੰ ਲਗਾ ਦਿਆਂਗੇ। ਨੈਕਸਟ ਇੱਥੇ ਆਪਾਂ ਛਿੱਪੀਆਂ ਲਗਾਵਾਂਗੇ, ਕੱਲੀਆਂ ਛਿੱਪੀਆਂ। ਇਸ ਤਰ੍ਹਾਂ ਲਗਾਉਣੀਆਂ ਨੇ ਤੁਸੀਂ। ਕੱਲੀ ਕੱਲੀ ਛਿੱਪੀ ਹੈ ਜਿਹੜੀ ਤੁਹਾਨੂੰ ਚੱਕ ਕੇ ਪਾਉਣੀ ਪਊਗੀ ਤੇ ਕਾਫੀ ਜ਼ਿਆਦਾ ਇਹਦੇ 'ਤੇ ਟਾਈਮ ਲੱਗਦਾ, ਇਸ ਲਈ ਇਹ ਦੁਪੱਟੇ ਜਾਂ ਹੈ ਨਾ hand work with paint ਵਾਲੇ ਜਾਂ ਸੂਟ ਹੈ ਨਾ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਹੈਗੇ ਅਤੇ ਬਹੁਤ ਜ਼ਿਆਦਾ ਟਾਈਮ ਲੱਗਦਾ, ਬਹੁਤ ਮਿਹਨਤ ਲੱਗਦੀ ਇਹਦੇ 'ਤੇ। ਹੈਂਡ ਵਰਕ ਕਰਨ 'ਤੇ ਬਹੁਤ ਟਾਈਮ ਲੱਗ ਜਾਂਦਾ ਹੈਗਾ, ਇਕੱਲਾ ਇਕੱਲਾ ਜਿਹੜਾ ਆਪਾਂ ਮੋਤੀ ਜਾਂ ਛਿੱਪੀ ਇਸ ਤਰ੍ਹਾਂ ਦੇ ਤੁਸੀਂ ਸਾਡੇ ਤੋਂ ਰੈਡੀ ਵੀ ਕਰਵਾ ਸਕਦੇ ਹੋ ਅਤੇ ਸਿੱਖ ਵੀ ਸਕਦੇ ਹੋ, ਠੀਕ ਹੈ। ਠੀਕ ਹੈ, ਇੱਦਾਂ ਲਗਾ ਸਕਦੇ ਹੋ। ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਕੋਈ ਵੀ ਕੁਐਸਚਨ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਰਿਪਲਾਈ ਜ਼ਰੂਰ ਕਰਦੀ ਹਾਂ। ਠੀਕ ਆ।
ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਪੱਤੀ ਦੇ ਵਿੱਚ ਇੱਕ ਇੱਕ ਜਿਹੜੀ ਛਿੱਪੀ ਆ ਉਹ ਲਗਾ ਦਿਆਂਗੇ। ਓਕੇ, ਹੁਣ ਤੁਸੀਂ ਚੈੱਕ ਕਰੋ ਫਲਾਵਰ ਦੀ ਜਿਹੜੀ ਟੋਟਲ ਮਤਲਬ ਪੂਰੀ ਲੁੱਕ ਹੈ, ਇਸ ਤਰ੍ਹਾਂ ਦੀ ਆਉਂਦੀ ਹੈ। ਸੂਟ ਦੀ ਵੀ ਮੈਂ ਪੂਰੀ ਫੋਟੋ ਤੁਹਾਨੂੰ ਮਤਲਬ ਲਗਾ ਦੂੰਗੀ ਵਿੱਚ ਕਿੱਦਾਂ ਦਾ ਬਣਿਆ। ਆ ਦੇਖੋ, ਫਲਾਵਰ ਇਸ ਤਰ੍ਹਾਂ ਬਣ ਜੂਗਾ। ਤੁਸੀਂ ਦੁਪੱਟੇ ਦੇ ਵਿੱਚ ਜਾਂ ਕੋਈ ਵੀ ਤਰ੍ਹਾਂ ਦਾ ਸੂਟ ਹੈ ਉਹਦੇ ਵਿੱਚ ਤੁਸੀਂ ਇਹ ਵਾਲਾ ਬਣਾ ਸਕਦੇ ਹੋ, ਬਣਾ ਕੋਟਨ ਸਕਦੇ ਹੋ, ਪਰ ਸਿਲਕ 'ਚ hand work ਜ਼ਿਆਦਾ ਸੋਹਣਾ ਲੱਗਦਾ, ਮਤਲਬ ਜ਼ਿਆਦਾ ਗ੍ਰੇਸ ਸਿਲਕ ਵਗੈਰਾ 'ਚ ਹੀ ਪੈਂਦੀ ਹੈ ਇਹਦੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਡੀਓ ਨੂੰ ਵਾਚ ਕਰਨ ਲਈ।